ਕਪੂਰ ਪਰਿਵਾਰ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਕੀਤੀ ਮੁਲਾਕਾਤ। PM ਨੇ ਜੇ ਅਤੇ ਤੈਮੂਰ ਲਈ ਭੇਜਿਆ ਖਾਸ ਤੋਹਫਾ। ਰਾਜ ਕਪੂਰ ਦੇ ਸੌਵੇਂ ਜਨਮਦਿਨ ਤੋਂ ਪਹਿਲਾਂ PM ਮੋਦੀ ਨੇ ਸੱਦਿਆ ਕਪੂਰ ਪਰਿਵਾਰ। ਬਾਲੀਵੁੱਡ ਦੇ ਮਸ਼ਹੂਰ ਅਭਿਨੇਤਾ ਰਾਜ ਕਪੂਰ ਦਾ ਸੌਵਾਂ ਜਨਮਦਿਨ ਜਲਦ ਹੀ ਆ ਰਿਹਾ ਹੈ। ਇਸ ਖਾਸ ਮੌਕੇ ਲਈ ਕਪੂਰ ਪਰਿਵਾਰ ਨੇ ਕਾਫੀ ਪਲੈਨਿੰਗ ਕੀਤੀ ਹੈ। ਇਹ ਫਿਲਮ ਫੈਸਟੀਵਲ ਚੌਦਾਂ ਦਸੰਬਰ ਨੂੰ ਕਰਵਾਇਆ ਜਾ ਰਿਹਾ ਹੈ। ਸਮਾਗਮ ਤੋਂ ਪਹਿਲਾਂ ਪੂਰਾ ਕਪੂਰ ਪਰਿਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣ ਲਈ ਹਾਲ ਹੀ ਵਿੱਚ ਦਿੱਲੀ ਪਹੁੰਚਿਆ। PM ਨੂੰ ਮਿਲਣ ਤੋਂ ਬਾਅਦ kareena kapoor ਨੇ ਇੰਸਟਾਗ੍ਰਾਮ ਤੇ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਹਨ, ਜੋ ਬੇਹੱਦ ਹੀ ਖੂਬਸੂਰਤ ਹਨ। PM ਨੇ ਕਰੀਨਾ ਦੇ ਬੱਚਿਆਂ ਲਈ ਖਾਸ ਤੋਹਫਾ ਵੀ ਭੇਜਿਆ। ਦਰਅਸਲ ਘਰ ਦੇ ਕਿਸੇ ਵੀ ਬੱਚੇ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣ ਲਈ ਨਹੀਂ ਲਿਜਾਇਆ ਗਿਆ। ਕਪੂਰ ਪਰਿਵਾਰ ਦੇ ਜਿਨ੍ਹਾਂ ਮੈਂਬਰਾਂ ਨੂੰ ਦੇਖਿਆ ਗਿਆ ਹੈ, ਉਹਨਾਂ 'ਚ kareena kapoor, Neetu Kapoor, Alia Bhatt, ranbir kapoor, karishma kapoor, saif ali khan ਅਤੇ ਹੋਰ ਬਹੁਤ ਸਾਰੇ ਲੋਕ ਸ਼ਾਮਿਲ ਸਨ। ਪਰ PM ਵੱਲੋਂ ਜੇ ਅਤੇ ਤੈਮੂਰ ਨੂੰ ਖਾਸ ਤੋਹਫੇ ਦਿੱਤੇ ਗਏ ਹਨ, ਜਿਨ੍ਹਾਂ ਦੀ ਤਸਵੀਰ ਵਾਇਰਲ ਹੋ ਰਹੀ ਹੈ। ਇਸ ਖਾਸ ਮੁਲਾਕਾਤ ਤੋਂ ਬਾਅਦ kareena kapoor ਖਾਨ ਨੇ ਇੰਸਟਾਗ੍ਰਾਮ ਤੇ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਨੇ। ਇਸ ਦੌਰਾਨ PM ਮੋਦੀ ਇੱਕ ਕਾਗਜ਼ ਤੇ ਦਸਤਖਤ ਕਰਦੇ ਨਜ਼ਰ ਆ ਰਹੇ ਹਨ। ਉਹਨਾਂ ਦੇ ਸਾਹਮਣੇ kareena kapoor ਨਜ਼ਰ ਆ ਰਹੀ ਹੈ। ਦਰਅਸਲ ਇਸ ਕਾਗਜ਼ ਤੇ kareena kapoor ਅਤੇ saif ali khan ਦੇ ਬੇਟਿਆਂ ਜੇ ਅਤੇ ਤੈਮੂਰ ਦੇ ਨਾਮ ਲਿਖੇ ਹੋਏ ਹਨ ਅਤੇ PM ਨੇ ਉਹਨਾਂ ਦੇ ਨਾਮ ਦੇ ਹੇਠਾਂ ਉਹਨਾਂ ਦੇ ਨਾਮ ਤੇ ਦਸਤਖਤ ਕੀਤੇ ਹਨ। kareena kapoor ਖਾਨ ਨੇ ਆਪਣੇ ਬੇਟਿਆਂ ਲਈ ਇਹ ਖਾਸ ਤੋਹਫਾ ਮੰਗਿਆ ਹੈ ਤੇ ਨਾਲ ਹੀ ਇਹਨਾਂ ਤਸਵੀਰਾਂ ਨੂੰ ਸ਼ੇਅਰ ਕਰਦੇ ਹੋਏ ਬਾਲੀਵੁੱਡ ਅਭਿਨੇਤਰੀ kareena kapoor ਨੇ ਕੈਪਸ਼ਨ ਦੇ ਵਿੱਚ ਲਿਖਿਆ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਜ ਕਪੂਰ ਦੀ ਸੌਵੀਂ ਜਯੰਤੀ ਤੋਂ ਪਹਿਲਾਂ ਸਾਨੂੰ ਸੱਦਾ ਦਿੱਤਾ ਸੀ, ਉਹਨਾਂ ਨੂੰ ਮਿਲ ਕੇ ਬਹੁਤ ਚੰਗਾ ਲੱਗਦਾ ਹੈ। ਇਸੇ ਦੌਰਾਨ ranbir kapoor ਦੀ ਭੈਣ ਰਿਧਿਮਾ ਸਾਹਨੀ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਣ ਪਹੁੰਚੀ ਸੀ। ਤਸਵੀਰਾਂ ਸ਼ੇਅਰ ਕਰਦੇ ਹੋਏ ਉਹ ਲਿਖਦੀ ਹੈ ਕਿ ਜੋ ਵੀ ਸਾਹਮਣੇ ਆਇਆ ਸੀ ਉਹ ਪੂਰਾ ਹੋ ਗਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੀ ਵਾਰ ਪ੍ਰਧਾਨ ਮੰਤਰੀ ਬਣਨ ਦੀ ਸਹੁੰ ਚੁੱਕਣ ਦੇ ਸਮੇਂ ਤੋਂ ਹੀ ਮਿਲਣ ਦੀ ਇੱਛਾ ਸੀ, ਜੋ ਅੱਜ ਪੂਰੀ ਹੋ ਚੁੱਕੀ ਹੈ।